ਉਹ ਸ਼ਰਮ ਨੂੰ ਹੱਥ ਮਾਰੋ ਸਿੱਖੋ ਮਾਸਾ, ਉਹ ਸ਼ਰਮ ਨੂੰ ਹੱਥ ਮਾਰੋ। ਕਿੱਥੇ ਬੇੜਾ ਗਰਕ ਤੁਹਾਡਾ ਆ, ਕਿੱਥੇ ਤੁਹਾਡਾ ਭਲਾ ਹੋਊਗਾ ਤੁਹਾਡਾ? ਤੇ ਭੋਰਾ ਵੀ ਸ਼ਰਮ ਆਉਂਦੀ ਆ ਤੁਹਾਨੂੰ, ਭੋਰਾ ਵੀ ਸ਼ਰਮ ਆਉਂਦੀ ਆ ਤੇ ਕਰ ਲੋ। ਮੱਥੇ ਨੂੰ ਹੱਥ ਮਾਰਦੇ ਆਂ ਵੀ ਉਹ ਦੁਸ਼ਮਣ ਬੇਅਦਬੀ ਕਰਦੇ ਕਰਦੇ ਸਮਝ ਆਉਂਦੀ ਸਾਡੇ ਸਿੱਖਾਂ ਦਾ ਹੀ ਬੇੜਾ ਗਰਕ ਹੋ ਗਿਆ। ਲੋਕ ਆਂਹਦੇ ਇਹਨਾਂ ਦੀ ਵੀਡੀਓ ਨਾ ਪਾਇਆ ਕਰੋ। ਤੇ ਕੀ ਕਰੀਏ? 25 ਸਾਲ ਹੋ ਗਏ ਮਹਾਰਾਜ ਨੂੰ ਉੱਪਰ ਕਮਰੇ 'ਚ ਬੰਦ ਕੀਤਾ ਇਹਨੇ।
ਬਾਬਾ ਜੀ, ਸਿੱਖ ਹੈ ਹੀ ਨਹੀਂ ਉਹ, ਇਹ ਤਾਂ ਵਪਾਰੀ ਆ। ਸਿੱਖ ਹੁੰਦਾ ਤੇ ਸਿੱਖੀ ਵਾਲਾ ਸਰੂਪ ਵੀ ਹੁੰਦਾ ਨਾ ਇਹਦਾ।
ਨਾ ਤੂੰ 25 ਸਾਲਾਂ 'ਚ ਕਿਰਪਾਨ ਨਹੀਂ ਪਾ ਸਕਿਆ ਆਪ।
ਨਾ ਬੱਚੇ ਸਿੱਖ,
ਅਵਰਿਆਂ ਕੋ ਉਪਦੇਸ਼ ਦੇ, ਆਹ ਹਿਸਾਬ ਹੋਇਆ ਤੁਹਾਡੇ ਲੋਕਾਂ ਦੇ।
ਦੋਵੇਂ ਨਸ਼ੇ ਕਰਦੇ ਨਾ ਮੁੰਡੇ।
ਪੁੱਤ ਤੇਰਾ ਨਸ਼ੇੜੀ ਤੇਰੇ।
ਕਰਨਾ ਹੀ ਆ ਜਦੋਂ ਮਹਾਰਾਜ ਨਾਲ ਇਦਾਂ ਕਰਨਾ ਤੇ।
ਮੈਂ ਨਾ ਸਾਰੀਆਂ ਗੱਲਾਂ ਛੱਡ ਦੋ ਯਾਰ, ਮਹਾਰਾਜ ਦੇ ਅੰਗਾਂ 'ਚ ਘੱਟਾ ਓਏ, ਇਹਨੇ ਕਦੀ ਵੇਖਿਆ ਹੀ ਨਾ ਹੋਊਗਾ।
ਯਾਰ, ਮੈਂ ਤੁਹਾਨੂੰ ਦੱਸਿਆ ਨਾ ਕਿ ਜਦੋਂ ਆਪਣੇ ਮਨ 'ਚ ਸਿੱਖੀ ਨਹੀਂ।
ਸੁਖਾਸਨ ਕਿੱਥੇ ਕਰਦਾ ਤੂੰ?
ਹੈ ਹੀ ਨਹੀਂ।
ਕਿੱਥੇ ਕਰਦੇ?
25 ਸਾਲ ਤੂੰ ਮਹਾਰਾਜ ਸੁਖਾਸਨ ਨਹੀਂ ਬਣਾ ਸਕਿਆ, ਬਸ ਪੈਸਾ ਇਕੱਠਾ ਕਰ ਲਿਆ, ਖਾ ਲਿਆ, ਟੱਬਰ ਨੂੰ ਖਵਾ ਲਿਆ, ਉਹ ਜ਼ਹਿਰ ਨਿਕਲ ਗਿਆ ਫਿਰ ਤੇਰਾ। ਪੁੱਤ ਮਰ ਗਿਆ ਇੱਕ, ਦੂਜਾ ਨਸ਼ੇੜੀ ਆ। ਨਿਕਲਿਆ ਕਿ ਨਹੀਂ ਜ਼ਹਿਰ?
ਬਾਬਾ ਜੀ ਨੇ
ਐਦਾਂ ਜ਼ਹਿਰ ਨਿਕਲਦਾ ਹੀ ਬਾਹਰ।
ਦਰਵਾਜ਼ਾ ਖੋਲ੍ਹਿਆ ਤੇ ਅੰਦਰੋਂ ਸਲਾਬ ਦੀ ਸਮੈਲ ਆਉਣ ਡਈ ਘੱਟੋ ਘੱਟ।
ਆਂਹਦੇ ਆ ਨਾ ਵੀ ਉਹ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰਨ, ਹੱਡ ਗਲਣ, ਮੱਤ ਮਾਰਨ ਤੇ ਕੰਮ ਕਰਨਾ ਦੇਣ। ਇਹ ਹਾਲਾਤ ਹੀ ਇਹਨਾਂ ਦੇ। ਗੁਰੂ ਦਾ ਧੰਦਾ ਬਣਾ ਕੇ ਪੈਸਾ ਕਮਾਇਆ, ਪੁੱਤ ਨਸ਼ੇੜੀ ਹੋ ਗਏ, ਇੱਕ ਮਰ ਗਿਆ, ਇੱਕ ਜਵਾਨ ਪੁੱਤ ਮਰ ਗਿਆ, ਦੂਜਾ ਨਸ਼ੇੜੀ ਆ, ਉਹ ਵੀ ਟੀਕੇ ਲਾਉਂਦਾ। ਇਹ ਕਿਸੇ ਦਿਨ ਉਹ ਵੀ ਟੀਕਾ ਲਗਾ ਰਹਿਣਾ। ਤੇ ਇੱਥੇ ਹੀ ਆ ਸਾਰਾ ਕੁਝ, ਵੇਖ ਲੈ ਫਿਰ। ਜੇ ਮਹਾਰਾਜ ਤੋਂ ਪੈਸਾ ਕਮਾਇਆ ਨਾ ਤੂੰ, ਤੇ ਘਰ ਆਪਣੇ ਬੱਚਿਆਂ ਨੂੰ ਖਵਾਇਆ ਵਾ ਧੰਦਾ ਬਣਾ ਕੇ, ਤੇ ਰਿਜ਼ਲਟ ਤੈਨੂੰ ਮਿਲ ਵੀ ਚੁੱਕਾ ਵਾ, ਤੇ ਰਿਜ਼ਲਟ ਤੈਨੂੰ ਮਿਲਣਾ ਹੀ ਅਜੇ। ਆ ਗਈ ਆ।
ਬਜ਼ੁਰਗੋ, ਆਹ ਵੇਖੋ ਤੁਸੀਂ।
ਚੰਦੋਆ ਸਾਹਿਬ ਕਦੋਂ ਬਦਲਿਆ ਸੀ?
ਵਾਹਿਗੁਰੂ।
15 ਦਿਨਾਂ ਬਾਅਦ ਘੱਟਾ ਲੱਗਦਾ ਇਹਨਾਂ।
ਹਾਂਜੀ, ਹੁਣ ਬਦਲ ਦੇਣਾ।
ਪ੍ਰਕਾਸ਼ ਕੀਤੇ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਹਾਰਾਜ ਇੱਥੇ?
ਹਾਂਜੀ।
ਪ੍ਰਕਾਸ਼ ਕਿੰਨੇ ਚਿਰ ਤੱਕ ਕੀਤਾ ਇੱਥੇ?
ਕਿੰਨੇ ਸਾਲ ਹੋ ਗਏ ਪ੍ਰਕਾਸ਼ ਕੀਤੇ ਨੂੰ?
ਇਹਨੂੰ ਹੋ ਗਏ ਜੀ।
ਪ੍ਰਕਾਸ਼ ਕੀਤੇ ਨੂੰ ਕਿੰਨਾ ਚਿਰ ਹੋ ਗਿਆ ਮਹਾਰਾਜ ਤੁਹਾਨੂੰ ਇੱਥੇ?
ਇੱਥੇ ਤਾਂ 15 ਸਾਲ, 20 ਸਾਲ ਹੋ ਗਏ।
ਤੇ ਪ੍ਰਕਾਸ਼ ਕਾਹਤੋਂ ਕੀਤਾ ਵਾ ਇੱਥੇ?
ਪੱਖਾ ਕਿੱਦਾਂ?
ਕਿਹੜੀ ਗੱਲੋਂ ਪ੍ਰਕਾਸ਼ ਕੀਤਾ ਵਾ?
ਹੈ ਹੀ ਨਹੀਂ।
ਓਹੋ ਵਾਹਿਗੁਰੂ, ਪੱਖਾ। ਬਾਬਾ ਜੀ, ਤੁਸੀਂ ਵੀ ਪੱਖੇ ਤੇ ਪਏ, ਕਿਉਂ ਕਰਦੇ ਇਦਾਂ ਮਹਾਰਾਜਾ?
ਆਹ ਚੰਦੋਆ ਸਾਹਿਬ ਦੇ ਉੱਤੇ ਘੱਟਾ ਜਿਹੜਾ।
ਵਾਹਿਗੁਰੂ, ਵਾਹਿਗੁਰੂ।
ਮਹਾਰਾਜ ਜੀ ਦਾ ਚੰਦੋਆ ਜਿਹੜਾ।
ਹਾਂਜੀ।
ਕਿੰਨਾ ਚਿਰ ਹੋ ਗਿਆ ਪ੍ਰਕਾਸ਼ ਕੀਤੇ ਨੂੰ? ਅੰਮ੍ਰਿਤ ਛਕਿਆ ਤੁਸੀਂ?
ਹਾਂਜੀ।
ਅੰਮ੍ਰਿਤ ਨਹੀਂ ਛਕਿਆ?
ਨਹੀਂ।
ਛਕਿਆ ਜੀ।
ਕਿੱਥੇ ਕਿਰਪਾਨ?
ਬਾਬਾ ਜੀ, ਕਿਰਪਾਨ ਕਿੱਥੇ ਆ?
ਤੇ
ਕਿਰਪਾਨ ਕਿੱਥੇ ਆ?
ਕਿਰਪਾਨ, ਛੋਟੀ ਕਿਰਪਾਨ ਪਈ।
ਕਿੱਥੇ ਆ?
ਵਿਖਾਓ ਕਿੱਥੇ ਆ ਬਾਬਾ ਜੀ, ਹੈ ਹੀ ਨਹੀਂ। ਪਾਤਸ਼ਾਹ ਵਿਖਾਓ, ਕਰੋ ਕਿਰਪਾ।
ਉਹ ਰੱਖ ਕੇ।
ਆਹ ਪਾਠੀ ਸਿੰਘ ਜੇ ਤੇ ਅੰਮ੍ਰਿਤ ਛਕਿਆ ਕਹਿੰਦਾ ਤੇ ਕਿਰਪਾਨ ਹੀ ਨਹੀਂ ਪਾਈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਹਾਰਾਜ ਸਰੂਪ ਕਾਹਦੇ ਵਾਸਤੇ ਰੱਖਿਆ ਇੱਥੇ ਤੁਸੀਂ?
ਬਾਬਾ ਜੀ, ਹੁਕਮ ਆ, ਬੇਨਤੀ ਆ ਵੀ
ਪੱਖਾ ਕਿੱਥੇ ਮਹਾਰਾਜ ਦਾ?
ਨਾਲੇ ਸੁਖਾਸਨ ਕਿੱਥੇ ਕਰਦੇ ਜੇ?
ਸੁਖਾਸਨ ਕਿੱਥੇ ਕਰਦੇ ਜੇ ਮਹਾਰਾਜ ਦਾ?
ਉੱਤੇ ਹੀ ਇੱਥੇ।
ਇੱਥੇ ਕਰਦੇ ਬਾਬਾ।
ਕਿਉਂ?
ਕਦੇ ਝੂਠ ਨਹੀਂ ਬੋਲਿਆ ਜਗ੍ਹਾ ਤੇ।
15 ਸਾਲ ਤੋਂ ਸੁਖਾਸਨ ਇੱਥੇ ਕਰਨ ਡਏ ਜੇ?
ਹਾਂਜੀ।
ਇੱਥੇ ਸੁਖਾਸਨ ਕਰਨ ਡਏ ਜੇ?
ਇੱਥੇ ਸੁਖਾਸਨ ਕਰਦੇ।
ਤੇ ਤੁਸੀਂ ਪਾਠੀ ਕਾਹਦੇ, ਤੁਸੀਂ ਅੰਮ੍ਰਿਤ ਨਹੀਂ ਛਕਿਆ?
ਕੰਘਾ ਹੈਗਾ ਸਿਰ 'ਚ? ਤੇ ਫੇਰ ਕਿਰਪਾਨ ਕਿੱਥੇ ਆ?
ਬਾਬਾ ਜੀ, ਕਿਰਪਾਨ ਹੈਗੀ ਆ।
ਕਿ ਹੁਣ ਕਿੱਥੇ ਆ?
ਨਾਲ ਹੋਣੀ ਚਾਹੀਦੀ ਨਾ, ਪੰਜ ਸ਼ਸਤਰ ਨਾਲ ਆ ਗੁਰੂ ਕੇ ਸਿੰਘ।
ਪਾਈ ਨਹੀਂ ਕਿਰਪਾਨ ਉਹਨੇ, ਕਹਿਣ ਤੇ ਡਿਆ ਵਾ।
ਹੈ ਹੀ ਨਹੀਂ ਆ।
ਨਹੀਂ ਪਾਇਆ।
ਨਾਲੇ ਪੱਖਾ ਨਹੀਂ ਜੇ ਲਾਇਆ।
ਪੱਖਾ ਹੈ ਹੀ ਨਹੀਂ, ਇਹ ਕਿੱਥੇ ਪੱਖਾ?
ਵਿਖਾ ਦਈਏ?
ਵਿਖਾਓ।
ਵਿਖਾਉਣ ਵਾਲੀ ਚੀਜ਼ ਤੂੰ ਵਿਖਾ ਸਾਨੂੰ ਵੀ ਤੂੰ ਆਹ ਕੀ ਕੀਤਾ ਵਾ।
ਆ ਵੇਖੋ ਇਧਰ।
ਆ ਚੰਦੋਆ ਸਾਹਿਬ, ਇਧਰ ਆਓ। ਆ ਤੁਸੀਂ ਘਰ ਦੇ ਮੈਂਬਰ ਜੇ?
ਕੀਤਾ ਜੀ।
ਨਹੀਂ, ਨਹੀਂ, ਆਪਾਂ ਤਾਂ
ਆਪ ਦੋ ਤੁਸੀਂ ਮਹਾਰਾਜ ਦਾ ਪ੍ਰਕਾਸ਼ ਕਿਉਂ ਕੀਤਾ?
ਵੇਖੋ ਜੀ, ਸਾਨੂੰ ਇੱਥੇ ਕੋਈ ਖੁਸ਼ੀ ਗਮੀ ਦੇ ਮਹਾਰਾਜ ਦਾ ਸਰੂਪ ਨਹੀਂ ਸੀ ਦਿੰਦਾ ਇਸ ਮਹੱਲੇ 'ਚ।
ਤੇ ਤੁਸੀਂ ਬਾਹਰੋਂ ਲੈ ਆਉਂਦੇ ਹੋ?
ਬਾਹਰੋਂ ਕਿੱਥੇ?
ਗੁਰੂ ਘਰ ਚੋਂ ਲੈ ਆਉਂਦੇ ਹੋ?
ਅਸੀਂ ਗੁਰਦੁਆਰੇ ਜਾਂਦੇ
ਤੁਸੀਂ ਗੁਰੂ ਘਰੋਂ ਲੈ ਆਉਂਦੇ ਹੋ।
ਤੇ
ਖੁਸ਼ੀ ਗਮੀ ਆਪਾਂ ਰੋਜ਼ ਪਾਠ ਕਰਦੇ ਆਂ, ਸਹਿਜ ਪਾਠ ਕਰਦੇ ਜੇ?
ਬਾਬਾ ਜੀ, ਪ੍ਰਕਾਸ਼ ਕਰਕੇ ਵੇਖੋ।
ਤੁਸੀਂ ਸਹਿਜ ਪਾਠ ਕਰਦੇ ਜੇ?
25 ਸਾਲ ਹੋ ਗਏ।
ਨਹੀਂ ਕਰੀਦਾ।
ਤੁਸੀਂ ਆਪ ਪੱਖੇ ਥੱਲੇ ਬੈਠੇ, ਦੋ ਦੋ ਪੱਖੇ ਲਾਏ ਇੱਥੇ ਕੋਈ ਪੱਖਾ ਨਹੀਂ।
ਮਾਰ, ਮਾਰ।
ਸਹਿਜ ਪਾਠ ਕਿੱਥੇ ਕਰਦੇ ਜੇ?
ਮਾਰੋ ਪੱਖਾ ਮਾਰੋ।
ਪੱਖੇ ਲਾਏ ਦੇ।
ਸਹਿਜ ਕਿੱਥੇ ਆ ਪੱਖਾ?
ਲਾਈਟ ਦਾ ਕਰਕੇ, ਸਾਰਾ ਕਰਕੇ ਕੋਈ ਨੁਕਸਾਨ ਨਾ ਹੋਏ।
ਸਹਿਜ ਪਾਠ ਕਿੱਥੇ ਕਰਦੇ? ਵਿਖਾਓ ਮੈਨੂੰ ਕਿੱਥੇ ਲਿਖਿਆ ਸਹਿਜ ਪਾਠ।
ਜਿਹੜੀ ਚੀਜ਼ ਤੋਂ ਨੁਕਸਾਨ ਹੋਣਾ, ਉਹ ਤੁਸੀਂ ਲਾਗੇ ਰੱਖਿਆ ਐਡਾ ਤਗੜਾ ਇਨਵਰਟਰ ਤੇ ਪੱਖੇ ਤੋਂ ਨੁਕਸਾਨ ਹੋਊਗਾ?
ਇੱਕ ਮਿੰਟ ਫੌਜ, ਸਹਿਜ ਪਾਠ ਕਰਦੇ, ਕਿੱਥੇ ਲਿਖਿਆ ਸਹਿਜ ਪਾਠ? ਤੁਸੀਂ ਕਿੰਨਾ ਕੀਤਾ ਹੁਣ ਤੱਕ? ਕੋਈ ਕਾਪੀ ਤੇ ਲਿਖਿਆ ਹੋਊਗਾ ਨਾ ਵੀ ਇੰਨੇ ਅੰਗ ਕਰ ਲਏ ਆ।
ਦੇਖੋ ਕਿੰਨੀ ਗਰਮੀ ਮਾਰ ਆ।
ਝੂਠ ਨਹੀਂ ਮਾਰਨਾ ਬਾਬਾ।
ਖਲੋਤਾ ਜਾਂਦਾ ਬਾਬਾ ਜੀ।
ਚੰਦੋਆ ਸਾਹਿਬ ਤੇਰਾ ਇੰਨਾ ਲਿਬੜਿਆ ਵਾ, ਤੂੰ ਕਦੀ ਬਦਲਿਆ ਹੀ ਨਹੀਂ ਆ। ਹੈਂ?
ਦੱਸੋ ਕਿਉਂ ਇਹ ਮਹਾਰਾਜ ਦਾ ਸਤਿਕਾਰ ਕਿਉਂ ਨਹੀਂ ਕਰਦੇ ਆਪ?
ਬਾਬਾ, ਜਾਲਾ
ਬਣਾਇਆ ਵਾ, ਸੱਚ ਦੱਸ ਵੀ ਤੂੰ ਦੇਣਾ ਵਾ ਇੱਥੇ, ਕਿਉਂ ਵੀ ਇਹ ਸਰੂਪ ਦਿੰਦਾ ਲਾਗੇ ਜਾ ਕੇ?
ਹਾਂਜੀ।
ਸਰੂਪ ਦਿੰਦੇ ਮਾਰੇ ਲੋਕ ਲੋੜ ਪੈਣ ਤੇ ਕਿਸੇ ਨੂੰ?
ਅਖੰਡ ਪਾਠ ਸਾਹਿਬ ਕਰਦੇ ਆ ਨਾ ਲੋਕਾਂ ਘਰੇ।
ਉਰੇ ਆ।
ਆਇਓ, ਦੱਸੋ।
ਝੂਠ ਨਹੀਂ ਬੋਲਣਾ ਪੁੱਤ।
ਨਹੀਂ, ਦਿੰਦਾ,
ਆਪਾਂ ਗੁਰੂ ਨਹੀਂ ਝੂਠ ਬੋਲਣਾ।
ਜਦੋਂ ਕਿਸੇ ਦੇ ਖੁਸ਼ੀ ਗਮੀ ਹੁੰਦੀ ਆ, ਸਰੂਪ ਇੱਥੋਂ ਲੈ ਕੇ ਜਾਂਦੇ ਆ?
ਹਾਂਜੀ, ਦਿੰਦਾ। ਹਾਂਜੀ।
ਤੇ ਪਰ ਵੇਖੋ
ਧੰਦਾ ਬਣਾਇਆ ਫਿਰ ਆਪਾਂ ਇਹਨੂੰ, ਮਹਾਰਾਜ ਨੂੰ ਧੰਦਾ ਬਣਾਇਆ ਵਾ ਨਾ ਵੀ ਪੈਸੇ ਲੈ ਕੇ ਸਰੂਪ ਦਿੰਦੇ ਆਪਾਂ ਭੇਟਾ ਲੈ ਕੇ। ਆਪ ਤੂੰ ਅਜੇ ਤੱਕ ਅੰਮ੍ਰਿਤ ਨਹੀਂ ਛਕ ਸਕਿਆ। ਚੰਦੋਆ ਤੇਰਾ ਘੱਟੇ ਨਾਲ ਭਰਿਆ, ਮਹਾਰਾਜ ਦਾ
ਪੱਖਾ ਹੈ ਨਹੀਂ, ਵੇਖੋ ਆਹ ਮਾਰੇ।
ਪੱਖਾ ਤਾਂ ਤੂੰ ਲਾ ਨਹੀਂ ਸਕਿਆ।
ਆਪਾਂ ਸੌਂ ਲਾਂਗੇ।
ਆਪ ਤੇਰੇ ਪੱਖੇ ਥੱਲੇ ਬੈਠਾ ਹਾਂ। ਧੰਦਾ ਬਣਾਇਆ ਵਾ ਨਾ।
ਇੱਥੇ ਰੱਖੋ ਇਹਨੂੰ ਕਮਰੇ 'ਚ ਬੰਦ ਕਰਕੇ।
ਦਵਾਈ ਲੈ ਕੇ ਤੁਰਨਾ।
ਤੁਸੀਂ
ਤੂੰ ਨਹੀਂ ਇੰਨਾ ਜੋਗਾ, ਨਹੀਂ ਸੇਵਾ ਕਰਨ ਜੋਗਾ, ਮਹਾਰਾਜ ਨੂੰ ਰਾਮਸਰ ਪਹੁੰਚਾ ਦੇ, ਉੱਥੇ ਸੇਵਾ ਕਰ ਲੈਣ। ਸੁਖਾਸਨ ਤੂੰ ਕੀਤਾ ਪਿਆ, ਪ੍ਰਕਾਸ਼ ਤੂੰ ਸਵੇਰ ਦਾ ਕੀਤਾ ਨਹੀਂ ਅੱਜ।
ਬਾਬਾ ਜੀ, ਗਰਮੀ ਵੇਖੋ ਭਾਜੀ।
ਸਵੇਰ ਦਾ ਪ੍ਰਕਾਸ਼ ਨਹੀਂ ਕੀਤਾ ਇਹਨੇ।
ਤੇ ਗਰਮੀ ਵੇਖੋ।
ਬਾਬਾ, ਝੂਠ ਨਾ ਮਾਰ।
ਇਹਨਾਂ ਦਾ ਬਿਜ਼ਨਸ ਨਹੀਂ ਚੱਲਣਾ।
ਝੂਠ ਮਾਰਿਆ ਨਹੀਂ।
ਹਾਂ, ਪ੍ਰਕਾਸ਼ ਤਾਂ ਕੀਤਾ ਨਹੀਂ ਤੂੰ ਮਹਾਰਾਜ ਅੱਜ।
ਮੁੰਡੇ ਮੇਰੇ ਨੇ ਨਸ਼ਾ ਕਰਦੇ।
ਤੇ ਤੂੰ ਫਿਰ ਕਿਉਂ ਨਸ਼ਾ ਤੇਰੇ ਮੁੰਡੇ ਕਰਦੇ ਸ਼ਰਾਬੀ 24 ਘੰਟੇ ਤੇ ਤੂੰ ਘਰੇ ਪ੍ਰਕਾਸ਼ ਕੀਤਾ ਮਹਾਰਾਜ ਦਾ।
20 ਸਾਲ ਹੋ ਗਏ ਆ,
ਤੂੰ ਵੀ ਲਾ, ਤੂੰ ਵੀ ਪੀਂਦਾ ਹੈਗਾ ਸ਼ਰਾਬ ਫਿਰ, ਜਿਹਨੇ ਗਾਤਰਾ ਨਹੀਂ ਪਾਇਆ।
ਬਾਬਾ ਜੀ ਪੀਂਦਾ ਹੀ ਆ। ਨਹੀਂ ਇਸੇ ਕਰਕੇ ਨਹੀਂ ਪਾਇਆ ਉਹਨੇ।
ਅੱਛਾ, ਗਾਤਰਾ ਕਿੱਥੇ
ਇਹ ਬਿਜ਼ਨਸ ਬਣਾਇਆ ਇਹਨਾਂ ਨੇ ਵੀ ਲੋਕਾਂ ਘਰ ਪਾਠ ਕਰਕੇ ਮਾਇਆ ਲੈ ਕੇ ਆਉਂਦੇ ਬਸ।
ਕਾਰ ਹੈ ਨਹੀਂ ਯਾਰ, ਕਮਾਲ ਕਰਨ ਡਈ, ਮਹਾਰਾਜ ਨੇ ਕੀ ਹਾਲ ਬਣਾਇਆ ਵੇਖੋ ਭਾਈ।
ਚੰਦੋਆ ਸਾਹਿਬ ਨੂੰ ਵੀ ਜੰਗਾਲਾ ਲੱਗਾ, ਜੰਗਾਲ ਲੱਗਾ ਤੇ ਆਪ ਜਾਲਾ ਲੱਗਾ ਪਿਆ, ਸਾਰਾ ਬੁਰਾ ਹਾਲ ਹੋਏ, ਘੱਟੋ ਘੱਟ 6-7 ਮਹੀਨੇ ਤੋਂ ਮੇਰੇ
ਹਾਂ, ਖਲੋਤਾ ਨਹੀਂ ਜਾਣ ਡਿਆ, ਵੇਖੋ, ਮਤਲਬ।
ਗੱਲ ਆ।
ਇੱਥੇ ਆਮ ਬੰਦਾ 2 ਮਿੰਟ ਨਹੀਂ ਖੜਾ ਹੋ ਸਕਦਾ, ਇੱਥੇ ਮਹਾਰਾਜ ਦਾ ਸਰੂਪ ਪਤਾ ਨਹੀਂ ਕਿੰਨੇ ਸਮੇਂ ਤੋਂ, 15 ਸਾਲਾਂ ਤੋਂ ਇਹਨੇ ਮਹਾਰਾਜ ਸਰੂਪ ਇੱਥੇ ਰੱਖਿਆ।
ਗਵਾਹ ਕਰਕੇ ਰੱਖਿਆ ਇੱਕ ਹਿਸਾਬ ਦਾ ਕਿ।
ਸੱਚੇ ਪਾਤਸ਼ਾਹ ਕਿਰਪਾ ਕਰੇ, ਬਖਸ਼ ਲਿਓ। ਪ੍ਰਕਾਸ਼ਮਾਨ ਕਰਨ ਲੱਗੇ ਮਹਾਰਾਜ ਆਪ ਜੀ ਨੂੰ। ਪੰਜਾਂ ਭੁੱਲਾਂ ਦੀ ਖਿਮਾ ਬਖਸ਼ਣੀ ਮਹਾਰਾਜ ਜੀ ਦਾ ਖਾਲਸਾ।
ਵਾਹਿਗੁਰੂ।
ਚਲੋ ਸਾਹਿਬ ਚਲਾ ਗਿਆ।
ਕਿੱਥੇ ਭਲਾ ਹੋਊਗਾ ਬਾਬਾ ਆਪਣਾ?
ਮਹਾਰਾਜ, ਧੰਨ ਮਹਾਰਾਜ ਸੱਚੇ ਵਾਹਿਗੁਰੂ।
ਬਾਬਾ ਯਾਰ, ਤੇਰੇ ਤੇ ਆਹ ਬਸਤਰ ਲਿਬੜਿਆ ਸਾਰਾ।
ਕਿਉਂ ਕਰਦੇ ਬਾਬਾ ਜੀ ਤੁਸੀਂ, ਕਿਉਂ ਮਹਾਰਾਜ ਦੀ ਵੇਖੋ। ਵਾਹਿਗੁਰੂ।
ਬਖਸ਼ ਲਿਓ ਮਹਾਰਾਜ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਗੱਦੀਆਂ ਕਿੱਥੇ ਆ ਗੱਦੀਆਂ?
ਗੱਦੀਆਂ ਆਹ ਕੀ ਹਾਲ ਹੋਇਆ ਗੱਦੀਆਂ ਦਾ?
ਨਾ, ਨਾ, ਇਹਨਾਂ ਹੁਣ
ਆਹ ਗੱਦੀਆਂ ਮਹਾਰਾਜ ਦੀਆਂ।
ਗੱਦੀਆਂ ਵੇਖੋ ਬਾਬਾ ਜੀ।
ਆਹ ਗੱਦੀਆਂ ਵਾ ਮਹਾਰਾਜ ਜੀ ਦੀਆਂ।
ਕਰ ਦੋ, ਦੂਰ ਕਰ ਦੋ ਇੱਥੋਂ।
ਗੱਦੀਆਂ ਨਵੀਆਂ ਲਿਆਉਣ ਵਾਲੀਆਂ ਮੈਂ।
ਲਿਆਉਣੀਆਂ ਕਿੱਧਰ ਨੇ 25 ਸਾਲ ਬਾਅਦ?
ਵਾਹਿਗੁਰੂ।
ਤੇਰਾ ਸਾਰਾ ਸਾਡੇ ਕੋਲ ਰਿਪੋਰਟ ਹੈ ਸਾਡੇ ਬਾਬਾ, ਸਾਡੇ ਕੋਲ ਸਾਰੀ ਰਿਪੋਰਟ ਆਈ ਤੇਰੀ। ਜਿਹੜਾ ਤੂੰ 1000 ਰੁਪਏ ਦਾ ਸਰੂਪ ਲੈ ਕੇ ਨਾ ਮਹਾਰਾਜ ਦੇਣਾ ਤੂੰ।
ਆਪਣੇ ਵਸਤਰ ਤੁਸੀਂ ਸਾਫ਼ ਸੁਥਰੇ ਪਾਏ ਜੇ।
ਕੋਈ ਉਹ ਸਾਬਤ ਕਰਾ ਦੇ, ਮੈਂ 2000 ਲੈਣਾ।
ਮੈਂ ਕਰਦਾ ਸਾਬਤ ਤੈਨੂੰ ਹੁਣੇ, ਚਿੰਤਾ ਕਾਹਤੋਂ ਕਰਦਾ ਤੂੰ?
ਵਾਹਿਗੁਰੂ।
ਬਖਸ਼ ਲਿਓ ਮਹਾਰਾਜ ਜੀ, ਬਖਸ਼ ਸਾਨੂੰ।
ਆਹ ਲੱਗਦਾ ਚੂਹੇ ਨੇ ਜਿੱਦਾਂ ਬੇਅਦਬੀ ਕੀਤੀ ਹੁੰਦੀ।
ਬਾਬਾ ਜੀ, ਇੱਥੇ ਕੋਈ ਨਾ ਸੁਖਾਸਨ ਕਰਨ ਨੂੰ, ਇੱਥੇ ਕਮਰੇ 'ਚ ਬੈਠਾ ਜਾਂਦਾ ਤੇਰੇ ਕੋਲੋਂ?
ਖੜਾ ਨਹੀਂ ਹੋਇਆ ਜਾਂਦਾ।
ਬਾਬਾ ਜੀ, ਕੀਤਾ ਹੀ ਨਹੀਂ ਹੈ ਸੁਖਾਸਨ ਅੱਜ ਵੀ, ਨਾ ਪਾਠ ਕੀ ਜਾਪ ਕੀਤਾ, ਨਾ ਸਵੇਰੇ ਨਾ
ਇੱਧਰ ਵੇਖੋ ਹਾਲ।
ਘੱਟਾ ਵੇਖੋ।
ਤੇ ਆ ਲਓ, ਆਹ ਕੀ ਹੈ ਬਾਬਾ?
ਓਏ ਹੋਏ।
ਆ ਵੇਖ ਇੱਧਰ। ਇਹ ਲੈ ਕੇ ਨਹੀਂ ਆਏ ਘਰੋਂ ਕਿਤੇ? ਵੇਖੀਂ ਕਿਤੇ ਬਾਅਦ ਚ ਇਹਨਾਂ ਨੇ ਕਹਦੀ ਘਰੋਂ ਲੈ ਕੇ ਆਏ। ਦੇਖੋ ਜੀ ਇੱਧਰ। ਆਹ ਮਹਾਰਾਜ ਜੀ ਦੇ ਵਿੱਚੋਂ ਆ ਬਰਾਮਦ। ਤੇ ਆਹ ਇੱਧਰ ਵੇਖਿਓ ਮਾੜਾ ਦੂਰੋਂ ਕਰਕੇ, ਦੂਰੋਂ ਕਰੋ ਫੋਨ। ਆਹ ਘੱਟਾ ਵਾ, ਆਹ ਸਾਰਾ ਘੱਟਾ ਵਾ, ਆਹ ਵੇਖੋ।
ਆਹ ਵੇਖੋ।
ਆਹ ਵੇਖੋ। ਦੁਰ ਲਾਹਨਤ ਤੇਰੇ ਬਾਬਾ, ਦੁਰ ਲਾਹਨਤ ਤੇਰੇ। ਲਾਹਨਤ ਤੇਰੇ ਸਿੱਖ ਹੋਣ ਤੇ ਲਾਹਨਤ ਮੈਂ ਤੇ ਕਹਿੰਦਾ ਤੇਰੇ ਤੇ। ਵੇਖੋ ਮਹਾਰਾਜ ਦੇ ਅੰਗਾਂ ਨੂੰ ਘੱਟਾ ਲਾਇਆ, ਓ ਤੇਰਾ ਕੀ ਬੇੜਾ ਗਰਕ ਹੋ ਜਾਵੇ ਤੁਹਾਡਾ ਲੋਕਾਂ ਦਾ ਤੁਹਾਡਾ।
ਵਾਹਿਗੁਰੂ।
ਦੁਰ ਲਾਹਨਤ ਤੁਹਾਡੇ ਸਿੱਖ ਹੋਣ ਤੇ, ਮਰ ਜਾਓ ਰੱਬ ਕਰਕੇ ਤੁਸੀਂ ਹੋ ਜੇ ਕਿਤੇ। ਮਸੰਦਾਂ ਨੂੰ ਸਾੜਿਆ ਸੀ ਮਹਾਰਾਜ ਨੇ, ਤੁਹਾਡੇ ਕੇ ਮਸੰਦ ਸਾੜਿਆ ਸੀ?
ਆ ਵੇਖ ਲਓ ਭਾਜੀ, ਪਸੀਨਾ ਵੇਖੋ।
ਬਾਬਾ ਆਪਣਾ ਹਾਲ ਆ ਗੁਰੂ ਸਾਹਿਬ ਦਾ। ਉਹ ਛੱਡੋ ਯਾਰ ਤੁਸੀਂ ਪੱਖੇ ਨੂੰ, ਆਹ ਵੇਖੋ ਇੱਧਰ।
ਪਸੀਨਾ ਵੇਖੋ ਕਿੱਦਾਂ।
ਵੇਖੋ ਘੱਟਾ ਮਹਾਰਾਜ ਦਾ, ਆਹ ਘੱਟਾ ਵੇਖੋ ਅੰਦਰ ਸਰੂਪ ਦੇ।
ਨਹੀਂ ਸੇਵਾ ਹੁੰਦੀ, ਨਾ ਕਰਨ, ਨਾ।
ਅੱਗ ਲੱਗੇ, ਨਹੀਂ ਸੇਵਾ ਹੁੰਦੀ, ਮਰ ਜਾ, ਮੌਤ ਆ ਜੇ ਤੈਨੂੰ। ਪਰਚਾ ਕਰਾਓ ਇਹਦੇ ਤੇ। ਫੋਨ ਕਰਾਂ SHO ਨੂੰ, ਵੀਡੀਓ ਵਾਲਿਆਂ ਨੂੰ। ਬੁਲਾਓ ਉਹਨਾਂ ਨੂੰ, ਪੁਲਿਸ ਨੂੰ, ਇਹਨੂੰ ਕਾਰਵਾਈ ਕਰਾਓ ਇਹ ਤੇ। 2011 ਬੇੜਾ ਗਰਕ ਸਾਡੇ ਸ਼੍ਰੋਮਣੀ ਕਮੇਟੀ ਦਾ ਹੋਇਆ, ਜਿਹਨੂੰ ਮਰਜ਼ੀ ਸਰੂਪ ਦੇ ਦਿੰਦੇ ਆ। ਅਸ ਦਰਬਾਰ ਸਾਹਿਬ
ਕਿੱਥੋਂ ਲਿਆਂਦੇ ਬਾਬਾ ਜੀ ਇਹ?
ਹਾਂਜੀ।
ਕਿੱਥੋਂ ਲਿਆਇਆ ਸਰੂਪ?
ਇਹ ਦੂਜਾ ਇੱਥੋਂ ਦਾ।
ਰਾਮਸਰ ਤੋਂ?
ਹਾਂਜੀ।
ਕਿੰਨੇ ਸਾਲ ਹੋ ਗਏ ਆ?
ਇਹਨੂੰ ਹੋ ਗਏ ਨੇ 25 ਕੁ ਸਾਲ।
2011 ਸਰੂਪ ਆਇਆ ਵਾ। ਪ੍ਰਕਾਸ਼ਮਾਨ ਹੋਇਆ, ਛਪਿਆ, ਛਪਾਈ ਹੋਈ 2011 ਦੀ। 2011 ਦੀ ਛਪਾਈ ਹੋਈ ਹੈ ਮਹਾਰਾਜ ਦੀ।
ਪਰ ਇਦਾਂ ਯਾਰ ਬੇਅਦਬੀ ਵੇਖੋ।
ਬਾਬਾ, ਮਹਾਰਾਜ ਦੇ ਅੰਗਾਂ 'ਚ ਘੱਟਾ ਵਾ।
ਇੱਧਰ ਵੇਖੋ। ਆਹ ਭਾਈ।
ਕਿੰਨੇ ਸਾਲ ਹੋ ਗਏ ਆ?
ਇੱਧਰ ਵੇਖ ਮੇਰਾ ਹਾਲ ਆ, ਸਾਡਾ ਹਾਲ ਵੇਖ ਤੂੰ, ਮਹਾਰਾਜ ਜੀ ਵੇਖ ਤੂੰ।
25 ਸਾਲ ਆਖਣ ਡਏ ਬਾਬਾ ਜੀ।
ਆਪ ਕੋ ਖਲੋਤਾ ਨਹੀਂ ਆਂਡਿਆ।
25 ਸਾਲ ਤੂੰ ਅੰਮ੍ਰਿਤ ਨਹੀਂ ਛਕ ਸਕਿਆ ਆਪ। ਬੱਚਿਆਂ ਨੂੰ ਸੁਧਾਰ ਨਹੀਂ ਸਕਿਆ ਆਪਣੇ ਤੋਂ, ਲੋਕਾਂ ਨੂੰ ਕੀ ਉਪਦੇਸ਼ ਦੇਣਾ ਵਾ? ਤੁਸੀਂ ਤੇ ਬਣਾਇਆ ਧੰਦਾ।
ਵੀ 500 ਰੁਪਇਆ ਉੱਥੋਂ ਲੈ ਲਿਆ, 1000 ਉੱਥੋਂ ਲੈ ਲਿਆ, ਮਹਾਰਾਜ ਸਰੂਪ ਚੁਕਾ ਤਾ ਜਦੋਂ ਮਰਜ਼ੀ।
ਵਾਹਿਗੁਰੂ।
ਹੈਂ? ਕਿੱਥੇ ਭਲਾ ਹੋਊਗਾ ਤੁਹਾਡਾ? ਫਿਰ ਬੱਚੇ ਨਸ਼ੇੜੀ ਹੋਣੇ ਸੀ। ਤੂੰ ਵੀ ਭੁੱਲ ਲੱਗਦਾ ਤੈਨੂੰ ਬੱਚੇ ਤੈਨੂੰ ਸੁੱਖ ਦੇਣਗੇ ਤੈਨੂੰ।
ਅਮਰਜੀਤ ਨੂੰ ਕਰਾਂ।
ਆਹੋ, ਕਿਸੇ ਨੂੰ।
ਪੱਖਾ ਹੈਗਾ ਮੈਂ ਤੁਹਾਨੂੰ।
ਲਾਓ, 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 ਲਾਓ ਪੱਖਾ।
ਇੱਧਰ ਵੇਖ ਓਏ, ਆ ਵੇਖ ਲੈ ਘੱਟਾ, ਵੇਖ ਘੱਟਾ ਮਹਾਰਾਜ ਦੇ ਅੰਦਰ।
ਵਾਹਿਗੁਰੂ।
ਆ ਲੈ, ਕੀ ਬਣੂਗਾ ਸਾਡਾ?
ਲੋਕਾਂ ਨੂੰ ਅਸੀਂ ਨਾ
ਸਾਡੇ ਕੋਲ ਨਹੀਂ ਖਲੋਤਾ ਜਾਂਦਾ, ਤੁਸੀਂ ਸਾਰੀ ਦਿਹਾੜੀ 25 ਸਾਲ ਹੋ ਗਏ ਆ।
ਆਏ ਆਨੇ ਬੇਅਦਬੀਆਂ 25 ਸਾਲ ਹੋ ਗਏ, ਤੁਸੀਂ ਤੇ ਮਹਾਰਾਜ ਨੂੰ ਤੁਸੀਂ ਕੀਤਾ ਅਗਵਾ ਕੀਤਾ। ਤੈਨੂੰ 25 ਸਾਲ 'ਚ ਨਹੀਂ ਪਤਾ ਲੱਗਾ ਪੱਖਾ ਲਾਉਣਾ ਮਹਾਰਾਜ ਥੱਲੇ?
ਯਾਰ
ਤੈਨੂੰ ਇਹ ਨਹੀਂ ਪਤਾ ਘੱਟਾ ਮਹਾਰਾਜ ਅੰਗ ਦੇ ਅੰਗਾਂ 'ਚ ਕਿਤਨਾ ਪੈ ਗਿਆ।
ਥੱਲੇ ਵੀ ਤੁਸੀਂ ਰਹਿਣ ਹੀ ਡਏ ਆ।
ਅੰਗਾਂ 'ਚ ਘੱਟਾ ਕਿੱਦਾਂ ਆ ਗਿਆ ਮਹਾਰਾਜ ਦੇ? ਤੇ ਚੰਦੋਆ ਚੱਲ ਭਰਿਆ ਭਰਿਆ ਘੱਟੇ ਨਾਲ। ਤੇਰੇ ਮੂੰਹ ਤੇ ਲਾਇਆ ਹੋਵੇ ਗੋਹਾ, ਤੈਨੂੰ ਕਹ ਤੁਰਿਆ ਫਿਰ ਚਵੇ
ਜੇ ਨਹੀਂ ਸੇਵਾ ਹੁੰਦੀ ਤੇ ਆ ਇੱਥੋਂ ਨਾਲ ਇਹਨਾਂ ਨੂੰ ਫੜ ਕੇ ਸੇਵਾ ਕਰਾਉਂਦਾ ਤੂੰ।
ਨਹੀਂ ਸੇਵਾ ਹੁੰਦੀ, ਤੂੰ ਮਹਾਰਾਜ ਜੀ ਨੂੰ ਉੱਥੇ ਸੁਖਾਸਨ ਕਰਿਆ, ਸੁਭਾਇਮਾਨ ਕਰਿਆ ਆਰਾਮ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਚੜ੍ਹਦੀ ਕਲਾ ਜੀ।
ਮੇਰੀ ਕਰਾ ਗੱਲ।
ਕਿਰਪਾ ਦੀ ਦਇਆ ਸਤਿਗੁਰਾਂ ਦੀ ਤੇ ਆਪਣਾ SHO ਸਾਹਿਬ ਦਾ ਨੰਬਰ ਚਾਹੀਦਾ, ਇਸ ਵਾਸਤੇ ਵੀ ਸੇਵਾ ਹੋਣਾ।
ਇੱਧਰ ਵੇਖ। ਉਹ ਕਹਿੰਦਾ 302 ਵਾਲਾ ਲੱਗਣ ਡਿਆ ਵਾ, ਪੈਸਾ ਮੁੱਖ ਰੱਖਿਆ ਵਾ।
ਤੇ ਉੱਤੇ ਝਾੜਦੀ ਤੇ ਫੇਰ
ਤੇਰੇ ਮੂੰਹ ਤੇ ਮਾਇਆ ਗੋਹਾ ਤੇ ਤੇਰੇ ਫਿਰ ਤੁਰਿਆ ਫਿਰ ਸੰਗਤ ਦੇ ਵਿੱਚ ਬਾਹਰ ਲੋਕਾਂ 'ਚ ਤੁਰਿਆ ਫਿਰੇਗਾ। ਸੁਖਮਨੀ ਸਾਹਿਬ ਦੇ ਵਾਸਤੇ 500 ਲੈ ਲਿਆ, 1000 ਲੈ ਲਿਆ, ਅਖੰਡ ਪਾਠ ਸਾਹਿਬ ਵਾਸਤੇ 500 ਲੈ ਲਿਆ, 1000 ਲੈ ਲਿਆ। ਜਿਹੜੀ ਭੇਟਾ ਗਾੜੀ ਤੁਸੀਂ ਧੰਦਾ ਬਣਾਇਆ ਮਹਾਰਾਜ ਨੂੰ।
ਧੰਦਾ ਬਣਾ ਕੇ ਤੇ ਇਹੋ ਹਾਲ ਹੋਣ ਡੇ ਤੇ ਇਹ ਜਾਣ ਡੇ ਆ।
ਇਹਨਾਂ ਨਾਲ ਪੁੱਤ ਮਰ ਗਿਆ, ਕਹਿਣ ਨੂੰ ਜੀ ਨਹੀਂ ਕਰਦਾ। ਫਿਰ ਇਹਦੀ ਆਵਾਜ਼ ਨਹੀਂ ਡਾਂਗ ਦੀ ਆਉਂਦੀ ਇਹਦੇ ਦੀ। ਸ਼ਰਮ ਨਹੀਂ ਆਉਂਦੀ। ਮੈਂ ਕਿਹਾ ਬਜ਼ੁਰਗਾਂ, ਤੈਨੂੰ ਮੈਂ ਤਾਂ ਨਹੀਂ ਕੁਛ ਕਹਿੰਦਾ ਹੁੰਦਾ ਨਾ, ਤੂੰ ਕਿਤੇ ਉਤਰਾਂ ਦਾ। ਤੈਨੂੰ ਦੱਸਦਾ ਤੈਨੂੰ ਕਿਤਨਾ ਬੇਅਦਬੀ ਕਰੀ ਮਹਾਰਾਜ ਦੀ।
ਫੋਨ ਤੋਂ ਪਰੇ ਚੁੱਕ ਨਹੀਂ ਰਿਹਾ।